ਚ ਵਿਕਦਾ ਅੱਠ ਅੱਠ ਹਜ਼ਾਰ ਦੇ ਸੂਟ, ਪਾਕਿਸਤਾਨੀ ਸੂਟ ਵੀ ਔਰਗੈਂਜ਼ਾ ਦੇ ਉੱਤੇ ਪਿਓਰ ਦਾ ਦੁਪੱਟਾ।
ਹਾਂਜੀ। ਓਕੇ।
ਆਪਾਂ ਇਦਾਂ ਦੇ ਸੂਟ ਪੰਦਰਾਂ ਸੌ ਦੀ ਰੇਂਜ 'ਚ ਸ਼ੁਰੂ ਕਰ ਦੇਣੇ।
ਲਓ ਜੀ, ਪੰਦਰਾਂ ਸੌ।
ਆਰਟੀਕਲ ਚੈੱਕ ਕਰੋ, ਪੂਰੇ ਹੈਵੀ ਸੂਟ ਭਾਜੀ, ਪੂਰੇ ਲਖਨਊ ਦੇ ਸੂਟ, ਹੈਂਡ ਵਰਕ ਕੀਤਾ ਸਾਰਾ ਭਾਜੀ, ਇਹ ਪਿਓਰ ਦੇ ਸੂਟ ਹੈਗੇ ਨੇ ਭਾਜੀ।
ਹਾਂਜੀ। ਲਓ ਵੀ,
ਇਹ ਦੇਖੋ, ਪੂਰਾ ਹੈਂਡ ਵਰਕ ਦਾ ਸੂਟ ਭਾਜੀ, ਪੂਰਾ ਹੈਂਡ ਵਰਕ ਸੂਟ, ਪੂਰਾ ਪਚਾਸੀ ਸੌ ਦਾ ਸੂਟ ਹੈ ਭਾਜੀ, ਲਖਨਊ ਦਾ ਸੂਟ। ਆਪਾਂ ਰੇਟ ਦੇ ਦੇਣਾ ਇਹਦਾ ਸਿਰਫ ਪੱਚੀ ਸੌ, ਤਿੰਨ ਹਜ਼ਾਰ ਦੇ ਅੰਦਰ ਅੰਦਰ।
ਲਓ ਜੀ।
ਪੋਸ ਔਰਗੈਂਜ਼ਾ, ਸ਼ਿਮਰ, ਹਰ ਤਰ੍ਹਾਂ ਦੇ ਪ੍ਰੀਮੀਅਮ ਕੁਆਲਿਟੀਆਂ ਤੁਹਾਨੂੰ ਮਿਲਣਗੀਆਂ ਸੱਚੀਦਾਨੰਦ ਸਿਲਕ ਸਟੋਰ ਤੇ।
ਠੀਕ ਆ ਜੀ।
ਇਹ ਦੇਖੋ ਆਰਟੀਕਲ ਪਾਕਿਸਤਾਨੀ, ਇਹ ਦੇਖੋ ਰਾਜਾ ਰਾਣੀ ਵਾਲੇ ਡਿਜ਼ਾਈਨ, ਸੱਤ ਅੱਠ ਸੌ ਤੋਂ ਸਟਾਰਟ ਭਾਜੀ ਇੱਦਾਂ ਦੀ ਆਈਟਮਾਂ ਪਿਓਰ ਦੇ ਦੁਪੱਟਿਆਂ ਨਾਲ।
ਲਓ ਜੀ, ਪਾਕਿਸਤਾਨੀ। ਓਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਲੁਧਿਆਣੇ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਬਹੁਤ ਵੱਡੀਆਂ ਸੂਟਾਂ ਤੇ ਜਿਹੜੀਆਂ ਆਫਰਾਂ ਲੱਗ ਗਈਆਂ, ਕੀ ਕੀ ਆਫਰ ਲੱਗੀਆਂ ਸੀ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਸੱਚੀਦਾਨੰਦ ਸਿਲਕ ਸਟੋਰ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਬਿਲਕੁਲ ਨੇੜੇ ਇਹਨਾਂ ਦੀ ਜਿਹੜੀ ਦੁਕਾਨ ਪੈ ਜਾਂਦੀ ਆ। ਤੇ ਉਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਗੁਰਦੁਆਰਾ ਸਾਹਿਬ ਦਿਖਾਣ। ਤੇ ਸਾਹਮਣੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਤੇ ਇੱਥੇ ਇਹਨਾਂ ਦੀ ਦੁਕਾਨ ਪੈ ਜਾਂਦੀ ਆ ਫੀਲਡਗੰਜ ਮਾਰਕੀਟ, ਸ਼ਹਿਰ ਲੁਧਿਆਣਾ, ਸੱਚ- ਸੱਚੀਦਾਨੰਦ ਸਿਲਕ ਸਟੋਰ ਤੇ ਸਾਰੀ ਆਪਾਂ ਤੁਹਾਨੂੰ ਕਲੈਕਸ਼ਨ ਦਿਖਾਉਣੇ ਆ। ਤੇ ਆਹ ਤੁਸੀਂ ਬੋਰਡ ਵੀ ਦੇਖ ਸਕਦੇ, ਬੋਰਡ ਲੱਗਿਆ ਨਾ ਕੱਪੜਿਆਂ ਦਾ ਵੱਡਾ ਸ਼ੋਰੂਮ। ਤੇ ਚੱਲਦੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਸੂਟਾਂ ਦੀ ਦਿਖਾਉਣੇ ਆ। ਹਾਂਜੀ ਭਾਜੀ, ਕੀ ਹਾਲ ਚਾਲ ਆ ਜੀ?
ਵਧੀਆ ਜੀ, ਬਹੁਤ ਵਧੀਆ ਸਰ।
ਹਾਂਜੀ, ਕੀ ਆਫਰਾਂ ਲਾਤੀਆਂ ਫਿਰ?
ਭਾਜੀ ਕਰਵਾ ਚੌਥ ਦੀਆਂ ਭਾਰੀਆਂ ਆਫਰਾਂ ਲਾਤੀਆਂ ਸੱਚੀਦਾਨੰਦ ਸਿਲਕ ਸਟੋਰ ਤੇ, ਬਹੁਤ ਹੀ ਘੱਟ ਰੇਟ, ਮਿੱਠੇ ਰੇਟਾਂ 'ਚ ਕੱਪੜਾ ਆ ਗਿਆ।
ਓਕੇ ਜੀ।
ਜਿਨ੍ਹਾਂ ਨੇ ਭੈਣ ਭਰਾ ਵੇਚਣ ਵਾਸਤੇ ਲੈਣਾ ਕੱਪੜਾ ਲੈ ਲਓ, ਬਹੁਤ ਰੇਟ ਮਿੱਠੇ 'ਚ ਆਇਆ ਇਹ।
ਠੀਕ ਆ ਜੀ।
ਕਰੇਪ ਦਾ ਸੂਟ ਹੈ ਭਾਜੀ, ਜਿਹੜਾ ਪੰਜ ਪੰਜ ਸੌ ਵਿਕਦਾ ਹੈ।
ਹਾਂਜੀ।
ਦਾਜਵਰੀ ਵਾਸਤੇ ਲੈਣਾ, ਵੇਚਣ ਵਾਸਤੇ ਲੈਣਾ, ਦੇਣ ਲੈਣ ਵਾਸਤੇ ਲੈਣਾ, ਬਹੁਤ ਹੀ ਫਾਇਦੇ ਨਾਲ ਕੱਪੜਾ।
ਓਕੇ।
ਪੰਜ ਸੌ ਰੁਪਏ ਦਾ ਸੂਟ ਵਿਕਦਾ ਬਾਜ਼ਾਰ 'ਚ ਭਾਜੀ ਕਰੇਪ ਦਾ, ਬੁਟੀਕ ਵਾਲੇ ਡਿਜ਼ਾਈਨ।
ਓਕੇ।
ਆਪਾਂ ਰੇਟ ਕੱਢਤਾ ਦੋ ਸੌ ਪੰਜਾਹ ਰੁਪਏ, ਦੋ ਸੌ ਪੰਜਾਹ 'ਚ ਵੀਹ ਡਿਜ਼ਾਈਨ ਭਾਜੀ।
ਲਓ ਜੀ, ਢਾਈ ਸੌ ਰੁਪਏ ਦਾ ਸਿਰਫ। ਠੀਕ ਆ ਜੀ।
ਤੁਸੀਂ ਚਾਹੇ ਦੇਣ ਲੈਣ ਵਾਸਤੇ ਕਰੋ, ਸੇਲ ਕਰਨ ਵਾਸਤੇ ਲੈਣਾ, ਉਹ ਨਿਊ ਸਟਾਰਟਅਪ ਕਰਨਾ ਹੈ, ਅੱਧੋ ਅੱਧ ਦਾ ਫਾਇਦਾ ਹੋਣਾ ਸੱਚੀਦਾਨੰਦ ਸਿਲਕ ਸਟੋਰ ਤੇ।
ਓਕੇ।
ਇਹ ਦੇਖੋ ਜੀ, ਮਸਲੀਨ ਦਾ ਸੂਟ, ਕਾਟਨ ਦਾ, ਬੁਟੀਕ ਵਾਲੇ ਡਿਜ਼ਾਈਨ।
ਠੀਕ ਆ ਜੀ। ਹਾਂਜੀ।
ਇੱਕ ਇੱਕ ਸੈਂਪਲ ਦਿਖਾ ਰਹੇ ਹਾਂ, ਸਾਡੇ ਕੋਲ ਚਾਰ ਚਾਰ ਦੇ ਬੰਡਲ ਹੁੰਦੇ ਭਾਜੀ ਇਦਾਂ ਹੋਲਸੇਲ ਦੇ ਵਿੱਚ।
ਓਕੇ। ਓਕੇ।
ਅੱਧ ਤੋਂ ਅੱਧ ਰੇਟ 'ਚ ਮਿਲਣਾ ਹੈ। ਕਰਵਾ ਚੌਥ ਸੀਜ਼ਨ ਦੀ ਸਭ ਤੋਂ ਵੱਡੀ ਲੁਧਿਆਣਾ ਦੀ ਭਾਰੀ ਸੇਲ ਹੈ ਸੱਚੀਦਾਨੰਦ ਸਿਲਕ ਸਟੋਰ ਤੇ।
ਠੀਕ ਆ ਜੀ।
ਸਾਢੇ ਚਾਰ ਸੌ ਦਾ, ਪੰਜ ਸੌ ਦਾ ਸੂਟ ਭਾਜੀ ਦੋ ਸੌ ਪੰਜਾਹ ਰੁਪਏ ਦੇ ਵਿੱਚ, ਮਸਲੀਨ ਦੇ ਵਿੱਚ ਵੀਹ ਡਿਜ਼ਾਈਨ ਭਾਜੀ, ਚਾਰ ਚਾਰ ਦੇ ਬੰਡਲ।
ਲਓ ਜੀ, ਢਾਈ ਸੌ ਦੇ ਵਿੱਚ। ਓਕੇ।
ਇਹ ਬਨਾਰਸੀ ਸੂਟ ਦੇਖੋ ਭਾਈ, ਜਿਹੜਾ ਛੇ ਸੌ ਨੱਬੇ, ਸੱਤ ਸੌ ਅੱਧਾ ਵਿਕਦਾ।
ਹਾਂਜੀ।
ਆਪਾਂ ਵੀ ਰੇਟ ਤੁਹਾਨੂੰ ਕਾਟਨ ਦਾ ਸੂਟ ਬੁਟੀਕ ਸਟਾਈਲ ਦੇ ਦੋ ਸੌ ਪੰਜਾਹ ਰੁਪਏ 'ਚ ਦੇ ਦੇਣਾ।
ਲਓ ਜੀ, ਇਹ ਵੀ ਢਾਈ ਸੌ ਦਾ।
ਜੇ ਤੁਹਾਡਾ ਬਾਜ਼ਾਰ 'ਚ ਪੰਜਾਹ ਹਜ਼ਾਰ ਦਾ ਬਿੱਲ ਬਣਨਾ ਨਾ ਭਾਈ, ਸੱਚੀਦਾਨੰਦ ਸਿਲਕ ਸਟੋਰ ਤੇ ਪੱਚੀ ਹਜ਼ਾਰ ਦਾ ਬਣਨਾ, ਸੱਤਰ ਹਜ਼ਾਰ ਦਾ ਬਿੱਲ ਪੱਚੀ ਹਜ਼ਾਰ 'ਚ ਬਣਨਾ।
ਪੱਚੀ ਹਜ਼ਾਰ, ਠੀਕ ਆ ਜੀ।
ਗਲੇਸ ਕਾਟਨ ਦਾ ਸੂਟ ਭਾਜੀ, ਪੂਰਾ ਬੁਟੀਕ ਸਟਾਈਲ ਸੂਟ ਦੇਖੋ, ਗਲਾ ਵੀ ਕੱਢਿਆ ਹੋਇਆ, ਘੇਰਾ ਵੀ ਕੱਢਿਆ ਹੋਇਆ, ਨਾਲ ਦੁਪੱਟਾ ਸਾਰਾ ਹੈਵੀ।
ਓਕੇ। ਹਾਂਜੀ। ਓਕੇ। ਠੀਕ ਆ ਜੀ।
ਬਾਜ਼ਾਰ 'ਚ ਵਿਕਦਾ ਅੱਠ ਸੌ, ਨੌ ਸੌ, ਸਾਢੇ ਅੱਠ ਸੌ ਘੱਟੋ ਘੱਟ।
ਹਾਂਜੀ।
ਆਪਾਂ ਰੇਟ ਦੇਣਾ ਤਿੰਨ ਸੌ ਤੇ ਪੰਜਾਹ ਰੁਪਏ ਦਾ ਸੂਟ, ਚੁੰਨੀ ਵੀ ਸਾਰੀ ਹੈਵੀ।
ਲਓ ਜੀ। ਲਓ ਜੀ, ਚੁੰਨੀ ਵੀ ਹੈਵੀ ਆ ਜੀ।
ਚਾਰ ਚਾਰ ਦੇ ਸੈੱਟ ਮਿਲਣਗੇ ਭਾਜੀ, ਜਿੰਨਾ ਮਰਜ਼ੀ ਮਾਲ ਲੈ ਲਓ, ਚਾਹੇ ਵੇਚਣ ਵਾਸਤੇ ਲੈ ਲਓ, ਵਿਆਹ ਸ਼ਾਦੀ ਵਾਸਤੇ ਲੈ ਲਓ, ਤੁਹਾਡਾ ਅੱਧੋ ਅੱਧ ਤੋਂ ਵੱਧ ਫਾਇਦਾ ਮਿਲਣਾ ਸੱਚੀਦਾਨੰਦ ਤੇ।
ਠੀਕ। ਓਕੇ।
ਇਮਾਨਦਾਰੀ ਦੇ ਰੇਟ, ਇਮਾਨਦਾਰੀ ਦਾ ਕੱਪੜਾ ਹੋਣਾ। ਵੀਡੀਓ ਸ਼ੇਅਰ ਕਰਨਾ ਜ਼ਰੂਰ, ਜਿਹੜੇ ਮੇਰੇ ਭੈਣ ਭਰਾ ਵੀਡੀਓ ਸ਼ੇਅਰ ਕਰੇਗਾ ਉਹਨਾਂ ਨੂੰ ਇਹ ਵਾਲਾ ਸੂਟ ਫ੍ਰੀ ਦਿੱਤਾ ਜਾਏਗਾ ਜੀ।
ਠੀਕ ਆ ਜੀ। ਬਸ ਠੀਕ ਆ ਜੀ। ਲਓ ਜੀ, ਆ ਜਿਹੜਾ ਵੀਡੀਓ ਸ਼ੇਅਰ।
ਬਾਰਾਂ ਸੌ ਪਚਾਨਵੇਂ ਵਾਲਾ ਫੁਲਕਾਰੀ ਵਾਲਾ ਪੂਰਾ ਹੈਵੀ ਜਾਲ ਦਾ ਸੂਟ, ਮਾਲ ਹਾਫ ਪਿਓਰ ਦਾ ਦੁਪੱਟਾ ਕਰੇਪ ਦੇ ਉੱਤੇ, ਰੇਟ ਮਿਲਣਾ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਭਾਜੀ।
ਹਾਂਜੀ। ਲਓ ਜੀ। ਲਓ ਜੀ, ਤਿੰਨ ਸੌ ਪੰਜਾਹ।
ਨਾਲੇ ਇਹ ਵਾਲੇ ਚਾਰ ਚਾਰ ਸੈੱਟ ਆਉਂਦੇ ਨੇ, ਜਿੰਨਾ ਮਰਜ਼ੀ ਮਾਲ ਲੈ ਜਾਓ, ਇਹ ਤੁਹਾਨੂੰ ਫ੍ਰੀ ਦਿੱਤਾ ਜਾਏਗਾ ਜੀ ਗਿਫਟ ਮੇਰੇ ਭੈਣਾਂ ਭਰਾਵਾਂ ਨੂੰ।
ਠੀਕ।
ਸ਼ੇਅਰ ਕਰਨਾ, ਸ਼ੇਅਰ ਟੂ ਗਰੁੱਪ ਕਰਨਾ ਤੁਸੀਂ ਮੇਰੇ ਨੰਬਰਾਂ ਤੇ।
ਠੀਕ ਆ ਜੀ। ਠੀਕ ਆ ਜੀ।
ਲਓ ਜੀ, ਨੈਕਸਟ ਆਰਟੀਕਲ ਦੇਖੋ, ਜੋੜ ਜੋੜ ਦਾ ਸੂਟ ਭਾਜੀ, ਪੰਦਰਾਂ ਤੋਂ ਵੀਹ ਡਿਜ਼ਾਈਨ, ਕੁਆਂਟੀਟੀ ਜਿੰਨੀ ਮਰਜ਼ੀ ਚੱਕੋ।
ਹਾਂਜੀ। ਓਕੇ। ਠੀਕ ਆ ਜੀ।
ਬਾਰਾਂ ਸੌ ਪਚਾਨਵੇਂ ਵਾਲਾ ਸੂਟ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ।
ਲਓ ਜੀ, ਸਾਢੇ ਤਿੰਨ ਸੌ।
ਚੁੰਨੀ ਵੀ ਨਾਲ ਸਾਰੀ ਹੈਵੀ ਭਾਜੀ, ਚਾਰ ਚਾਰ ਰੰਗ ਆਣਗੇ ਸਾਰਿਆਂ 'ਚ, ਕਈਆਂ 'ਚ ਅੱਠ ਰੰਗ ਆਣਗੇ, ਚਾਰ ਚਾਰ ਰੰਗ ਆ।
ਓਕੇ।
ਦੇਖੋ ਜੀ ਬਰਬਰੀ ਦੇ ਸੂਟ, ਹਜ਼ਾਰਾਂ ਤਰ੍ਹਾਂ ਦੀ ਆਈਟਮ ਹੈ ਭਾਜੀ, ਹਜ਼ਾਰਾਂ ਤਰ੍ਹਾਂ ਦੀਆਂ ਡਿਜ਼ਾਈਨਿੰਗਾਂ ਆਪਣੇ ਕੋਲ।
ਹਾਂਜੀ। ਲਓ ਜੀ।
ਬਰਬਰੀ ਦਾ ਸੂਟ ਨਾਲ ਬੁਟੀਕ ਵਾਲੇ ਦੁਪੱਟੇ, ਬਰਬਰੀ ਦਾ ਹੀ ਦੁਪੱਟਾ ਭਾਜੀ, ਚੈੱਕ ਕਰੋ, ਸਾਰੇ ਜ਼ੂਮ ਕਰਕੇ ਡਿਜ਼ਾਈਨ ਦਿਖਾ ਦਿਓ, ਸੋਹਣੇ ਸੋਹਣੇ ਡਿਜ਼ਾਈਨ ਆ।
ਹਾਂਜੀ।
ਦੇਖੋ ਬਰਬਰੀ ਦਾ ਸੂਟ ਬਰਬਰੀ ਦੇ ਦੁਪੱਟੇ ਦੇ ਨਾਲ ਬਾਰਾਂ ਸੌ ਪੰਦਰਾਂ ਸੌ ਬਾਜ਼ਾਰਾਂ 'ਚ ਵਿਕਦਾ ਭਾਜੀ, ਆਪਾਂ ਰੇਟ ਦੇ ਦੇਣਾ ਸਿਰਫ ਇਹਦਾ ਸਾਢੇ ਪੰਜ ਸੌ ਰੁਪਏ।
ਲਓ ਜੀ। ਲਓ ਜੀ, ਸਿਰਫ ਸਾਢੇ ਪੰਜ ਸੌ।
ਬਰਬਰੀ ਦਾ ਸੂਟ ਹੋਏਗਾ ਭਾਜੀ ਇਹ। ਇਹ ਦੇਖੋ ਜੀ ਸ਼ਿਮਰ ਵਰਚਿੱਤਰਾ ਦਾ ਸੂਟ, ਕੋਈ ਵੇਚਦਾ ਗਿਆਰਾਂ ਸੌ ਮਾਰਕੀਟ 'ਚ, ਕੋਈ ਵੇਚਦਾ ਬਾਰਾਂ ਸੌ, ਲੇਕਿਨ ਆਪਾਂ ਤੁਹਾਨੂੰ ਰੇਟ ਦੇ ਦੇਣਾ ਬਹੁਤ ਹੀ ਘੱਟ ਤੋਂ ਵੀ ਘੱਟ, ਅੱਧ ਤੋਂ ਵੀ ਥੱਲੇ, ਚਾਰ ਸੌ ਪੰਜਾਹ ਰੁਪਏ ਦਾ ਸੂਟ ਭਾਜੀ, ਪੂਰੇ ਹੈਵੀ ਦੁਪੱਟੇ ਦੇ ਨਾਲ।
ਹਾਂਜੀ। ਓਕੇ। ਹਾਂਜੀ। ਓਕੇ। ਲਓ ਜੀ, ਸਾਢੇ ਚਾਰ ਸੌ ਦਾ ਜੀ।
ਜੇ ਤੁਸੀਂ ਦਾਜਵਰੀ ਦਾ ਮੇਰੇ ਭੈਣਾਂ ਨੇ ਕੱਪੜਾ ਬਣਾਉਣਾ ਹੈ ਜਾਂ ਵਿਆਹ ਸ਼ਾਦੀ ਲੈਣਾ, ਤੁਹਾਡਾ ਕੱਪੜਾ ਲੱਖ ਦਾ ਕੱਪੜਾ ਪੰਜਾਹ ਹਜ਼ਾਰ 'ਚ ਪੈਣਾ, ਚਾਲੀ ਹਜ਼ਾਰ ਦਾ।
ਹਾਂਜੀ। ਠੀਕ ਆ ਜੀ।
ਜੇ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ ਤਾਂ ਪੱਚੀ 'ਚ ਪੈਣਾ।
ਠੀਕ। ਠੀਕ ਆ ਜੀ।
ਭਾਈ ਬਹੁਤ ਫਾਇਦਾ ਹੋਣ ਵਾਲਾ ਸੱਚੀਦਾਨੰਦ ਸਿਲਕ ਸਟੋਰ ਲੁਧਿਆਣਾ ਦੇ। ਵੀਡੀਓ ਸ਼ੇਅਰ ਕਰੀ ਚੱਲੋ, ਸ਼ੇਅਰ ਟੂ ਗਰੁੱਪ ਕਰੀ ਚੱਲੋ, ਨਾਲ ਆਪਣੇ ਗਿਫਟ ਵੀ ਪਾਓ।
ਓਕੇ।
ਇਹ ਦੇਖੋ ਬਨਾਰਸੀ ਸੂਟ ਹੈ ਜੀ, ਡਿਜ਼ਾਈਨਰ ਆਰਟੀਕਲ ਹੈ ਵੀ, ਬਹੁਤ ਸੋਹਣਾ ਸੂਟ ਹੈ।
ਲਓ, ਠੀਕ ਹੈ ਜੀ।
ਇਹ ਕੋਈ ਬਾਰਾਂ ਬਾਰਾਂ ਸੌ ਸੂਟ ਆ, ਆਪਾਂ ਰੇਟ ਦੇਣਾ ਸਿਰਫ ਚਾਰ ਸੌ ਪੰਜਾਹ ਰੁਪਏ ਦੀ ਰੇਂਜ 'ਚ ਭਾਜੀ।
ਲਓ ਜੀ, ਸਾਢੇ ਚਾਰ।
ਪੂਰਾ ਡਿਜੀਟਲ ਬਨਾਰਸੀ ਸੂਟ ਹੈ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਭਾਜੀ, ਚੈੱਕ ਕਰੋ, ਕੁਆਂਟੀਟੀ ਚੈੱਕ ਕਰੋ ਭਾਜੀ।
ਠੀਕ ਆ ਜੀ।
ਇਹ ਦੇਖੋ ਇੱਕ ਨਾਲ ਦੇ ਬੰਡਲ ਚੈੱਕ ਕਰੋ ਭਾਜੀ, ਇਹ ਪਾਰਸਲ ਦੇ ਪਾਰਸਲ ਆ ਰਹੇ, ਕਸਟਮਰ ਕੁਆਂਟੀਟੀ ਮਾਲ ਚੱਕ ਰਿਹਾ।
ਲਓ ਜੀ, ਕੁਆਂਟੀਟੀ ਬਹੁਤ। ਓਕੇ ਓਕੇ।
ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ, ਹਰ ਪਾਸੇ ਦੂਰੋਂ ਦੂਰੋਂ ਆ ਰਿਹਾ ਕਸਟਮਰ, ਬਹੁਤ ਵੈਰਾਈਟੀ ਬਣਾ ਕੇ ਲੈ ਕੇ ਜਾ ਰਿਹਾ ਭਾਜੀ।
ਹਾਂਜੀ।
ਇਹ ਦੇਖੋ, ਇਹ ਦੇਖੋ ਜੀ, ਆਈਟਮਾਂ ਚੈੱਕ ਕਰੋ ਭਾਜੀ।
ਠੀਕ ਹੈ ਜੀ।
ਕਰਵਾ ਚੌਥ ਦੀ ਵਿਆਹ ਸ਼ਾਦੀਆਂ ਵਾਸਤੇ ਕੱਪੜਾ ਲੈਣਾ ਜਾਂ ਵੇਚਣ ਵਾਸਤੇ ਲੈਣਾ, ਫਟਾਫਟ ਵਿਜ਼ਿਟ ਕਰਨਾ, ਬਹੁਤ ਫਾਇਦਾ ਹੋਣਾ ਤੁਹਾਨੂੰ ਇੱਥੇ।
ਓਕੇ।
ਆਈਟਮਾਂ ਤੁਹਾਨੂੰ ਇੱਥੋਂ ਸਾਡੇ ਕੋਲੋਂ ਦੋ ਸੌ ਢਾਈ ਤੋਂ ਸਟਾਰਟ ਹੋ ਕੇ ਸਾਰੀਆਂ ਰੇਂਜਾਂ ਮਿਲ ਜਾਣੀਆਂ ਭਾਜੀ।
ਠੀਕ ਆ ਜੀ।
ਸਾਰੀਆਂ ਪ੍ਰੀਮੀਅਮ ਕਲੈਕਸ਼ਨ ਵੀ ਹੈਗੀ ਆ ਸਾਡੇ ਕੋਲੋਂ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਉਹ ਵੀ ਤੁਹਾਨੂੰ ਅੱਧੇ ਅੱਧੇ ਰੇਟਾਂ 'ਚ ਮਿਲਣੀ, ਉਹ ਵੀ ਤੁਹਾਨੂੰ ਨਾਲ ਨਾਲ ਨਿਗਾਹ ਕਰਾਉਂਦੇ ਆ। ਦੇਖੋ ਪਾਰਸਲ ਅੱਧਾ ਕਸਟਮਰ ਦੇ ਆ ਰਹੇ ਆ ਤੇ ਅੱਧੇ ਹੀ ਜਾ ਰਹੇ ਆ।
ਠੀਕ ਆ ਜੀ।
ਇਹ ਦੇਖੋ ਭਾਜੀ ਕੁਆਂਟੀਟੀ ਚੈੱਕ ਕਰੋ, ਬੁਟੀਕ ਵਾਲੇ ਡਿਜ਼ਾਈਨ ਲੈਣੇ ਆ, ਵਿਆਹ ਸ਼ਾਦੀਆਂ ਵਾਸਤੇ ਲੈਣੇ ਆ, ਔਰਗੈਂਜਾ ਦੇ ਆ ਦੇਖੋ ਸੂਟ, ਇਹ ਦੇਖੋ ਔਰਗੈਂਜਾ ਦੇ ਸੂਟ ਚੈੱਕ ਕਰੋ ਜੀ।
ਲਓ। ਹਾਂਜੀ।
ਇਹ ਦੇਖੋ ਬਨਾਰਸੀ ਸੂਟ ਬਾਰਾਂ ਸੌ ਪਚਾਨਵੇਂ ਦਾ ਸੂਟ ਭਾਜੀ ਸਿਰਫ ਸਾਢੇ ਪੰਜ ਸੌ ਰੁਪਏ 'ਚ।
ਲਓ ਜੀ, ਸਾਢੇ ਪੰਜ ਸੌ ਜੀ।
ਇਹ ਦੇਖੋ ਜੀ ਪਿਓਰ ਫੈਂਸੀ ਕੱਪੜੇ ਦੇਖੋ ਭਾਜੀ, ਪਿਓਰ ਫੈਂਸੀ ਬੁਟੀਕ ਵਾਲੇ ਸੂਟ।
ਠੀਕ ਹੈ, ਠੀਕ ਹੈ ਜੀ।
ਇਹ ਦੇਖੋ ਨਾਲ ਗਲਾ ਵੀ ਕੱਢਿਆ ਹੋਇਆ, ਘੇਰਾ ਵੀ ਕੱਢਿਆ ਹੋਇਆ, ਦੁਪੱਟਾ ਵੀ ਨਾਲ ਸੋਹਣਾ ਕੱਢਿਆ ਹੋਇਆ, ਦੇਖੋ ਕੱਟ ਵਰਕ ਦਾ ਚੈੱਕ ਕਰੋ।
ਲਓ ਜੀ।
ਬਾਈ ਸੌ ਪਚਾਨਵੇਂ ਦਾ ਸੂਟ ਵਿਕਦਾ, ਲੇਕਿਨ ਆਪਾਂ ਰੇਟ ਦੇ ਦੇਣਾ ਭਾਈ ਇਹਦਾ ਛੇ ਸੌ ਪੰਜਾਹ ਰੁਪਏ।
ਠੀਕ ਆ ਜੀ।
ਇਹ ਦੇਖੋ ਜੀ ਫੈਂਡੀ ਕੱਪੜਾ ਜਿਹੜਾ ਪੈਂਤੀ ਸੌ ਚਾਰ ਹਜ਼ਾਰ ਵਿਕਦਾ ਭਾਜੀ ਸੂਟ, ਬੁਟੀਕ ਵਾਲੇ ਸੂਟ।
ਹਾਂਜੀ ਹਾਂਜੀ।
ਰੇਟ ਚੱਕੋ ਕੋਈ ਪੰਦਰਾਂ ਸੌ ਕੋਈ ਦੋ ਹਜ਼ਾਰ ਨਹੀਂ, ਸਾਡਾ ਰੇਟ ਅੱਧੇ ਤੋਂ ਵੀ ਥੱਲੇ, ਇੰਨੇ 'ਚ ਤਿੰਨ ਸੂਟ ਦੇ ਦੇਣੇ।
ਓਕੇ। ਲਓ ਜੀ।
ਇਹ ਤੁਸੀਂ ਐਂਡ ਕੱਪੜੇ ਨੇ ਭਾਜੀ, ਕੁਆਲਿਟੀ ਹੈ ਬਹੁਤ ਸੋਹਣੀ ਹੈ ਇਹ, ਸਿਰਫ ਛੇ ਸੌ ਪਚਾਨਵੇਂ ਰੁਪਏ ਦਾ ਸੂਟ ਭਾਜੀ।
ਹਾਂਜੀ ਹਾਂਜੀ। ਲਓ ਜੀ, ਛੇ ਸੌ ਪਚਾਨਵੇਂ।
ਪੂਰੇ ਹੈਂਡ ਵਰਕ ਦੇ ਸੂਟ ਭਾਜੀ ਚੈੱਕ ਕਰੋ, ਦਾਜ ਵਰੀਆਂ ਦੇ ਸੂਟ ਬਣਾਉਣੇ ਭਾਜੀ, ਅੱਧੋ ਅੱਧੇ ਫਾਇਦੇ ਹੋਣੇ ਇੱਥੇ।
ਲਓ ਜੀ।
ਵੇਚਣ ਵਾਸਤੇ ਲੈਣਾ ਤਾਂ ਪੰਦਰਾਂ ਹਜ਼ਾਰ ਵੀਹ ਹਜ਼ਾਰ ਤੋਂ ਕੰਮ ਸ਼ੁਰੂ ਕਰ ਲਓ, ਤੁਹਾਡਾ ਰੋਜ਼ ਦਾ ਮਹੀਨੇ ਦਾ ਭਾਜੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਕਮਾਓਗੇ, ਪੰਜਾਹ ਹਜ਼ਾਰ ਰੁਪਏ ਮਹੀਨਾ, ਇਹੋ ਜਿਹੇ ਰੇਟ ਲਾ ਦੇਣੇ ਤੁਹਾਨੂੰ।
ਠੀਕ ਆ ਜੀ। ਓਕੇ। ਠੀਕ ਆ ਜੀ।
ਕੰਮ ਸ਼ੁਰੂ ਕਰ ਲਓ, ਅੱਗੇ ਸੀਜ਼ਨ ਆ ਚੁੱਕਿਆ ਸੱਚੀਦਾਨੰਦ ਸਿਲਕ ਸਟੋਰ ਤੇ ਵਿਆਹ ਸ਼ਾਦੀਆਂ ਬਹੁਤ ਨੇ, ਇਹ ਵੈਰਾਈਟੀਆਂ ਲੈ ਕੇ ਜਾਓ। ਤਿੰਨ ਤਿੰਨ ਹਜ਼ਾਰ ਦੇ ਸੂਟ ਆ ਭਾਜੀ, ਆਪਾਂ ਰੇਟ ਦੇਣਾ ਸਿਰਫ ਛੇ ਸੌ ਪਚਾਨਵੇਂ ਰੁਪਏ ਦਾ, ਪਿਓਰ ਕਰੇਪ ਦਾ ਸੂਟ।
ਲਓ ਜੀ, ਛੇ ਸੌ। ਠੀਕ ਆ ਜੀ।
ਚੱਕੋ ਭਾਜੀ ਔਰਗੈਂਜ਼ਾ ਦਾ ਸੂਟ, ਕੋਈ ਵੇਚਦਾ ਪੰਦਰਾਂ ਸੌ ਕੋਈ ਦੋ ਹਜ਼ਾਰ, ਨਾਲ ਦੁਪੱਟੇ ਵੀ ਹੈਵੀ, ਚੈੱਕ ਕਰੋ।
ਹਾਂਜੀ।
ਹੈਲੋ
ਲਓ ਵੀ।
ਪੂਰੇ ਫੈਂਸੀ ਸੂਟ ਹੈ, ਸਰਦਾਰੀ ਸੂਟ ਨੇ ਭਾਜੀ, ਜਿੱਦਾਂ ਮਰਜ਼ੀ ਵੇਚ ਲਓ।
ਹਾਂਜੀ।
ਸਰਦਾਰੀ ਇਹੀ ਰੇਟਾਂ 'ਚ ਕਪੜਾ ਮਿਲਣਾ ਹੈ। ਬਾਈ ਸੌ ਪਚਾਨਵੇਂ, ਪੱਚੀ ਸੌ ਪਚਾਨਵੇਂ ਇੱਦਾਂ ਵਿਕਦੇ ਆ।
ਓਕੇ।
ਆਪਾਂ ਰੇਟ ਬਹੁਤ ਹੀ ਘੱਟ ਭਾਜੀ, ਤੀਜਾ ਹਿੱਸਾ ਦੇ ਦੇਣਾ, ਸਿਰਫ ਰੇਟ ਮਿਲਣਾ ਇਹਦਾ ਤੁਹਾਨੂੰ ਪੰਜ ਸੌ ਪਚਾਨਵੇਂ ਰੁਪਏ।
ਹਾਂਜੀ। ਲਓ ਜੀ, ਪੰਜ ਸੌ ਪਚਾਨਵੇਂ।
ਲਓ ਜੀ, ਥੱਲੇ ਬੇਸਮੈਂਟ ਤੇ ਆਇਓ, ਉੱਥੇ ਤੁਹਾਨੂੰ ਅਲੱਗ ਵੈਰਾਈਟੀਆਂ ਮਿਲਣਗੀਆਂ ਭਾਜੀ। ਦੇਖੋ ਪਾਰਟੀ ਵੇਅਰ ਸੂਟ, ਵਿਆਹ ਸ਼ਾਦੀਆਂ, ਕਰਵਾ ਚੌਥ ਵਾਸਤੇ ਸਪੈਸ਼ਲ ਆਈਟਮਾਂ ਭਾਜੀ। ਦੇਖੋ, ਚੈੱਕ ਕਰੋ, ਮੂੰਹੋਂ ਬੋਲਦੀ ਆਈਟਮਾਂ ਭਾਜੀ, ਚੈੱਕ ਕਰੋ। ਪਿਓਰ ਫੈਂਸੀ ਕਰਸ਼ ਸਿਲਕ ਦੇ ਉੱਤੇ, ਗਲੇ ਤੇ ਸਾਰਾ ਹੈਂਡ ਵਰਕ, ਦੁਪੱਟਾ ਸਾਰਾ ਹੈਂਡ ਵਰਕ, ਪੂਰਾ ਹੈਵੀ ਦੁਪੱਟਾ। ਪੱਚੀ ਪੱਚੀ ਸੌ ਦੇ ਭਾਜੀ ਸੂਟ ਵਿਕਦੇ, ਪੱਚੀ ਪੱਚੀ ਸੌ ਦੇ।
ਠੀਕ ਆ ਜੀ। ਹਾਂਜੀ।
ਆਪਾਂ ਰੇਟ ਦੇ ਦੇਣਾ ਕੋਈ ਪੱਚੀ ਸੌ, ਕੋਈ ਦੋ ਹਜ਼ਾਰ, ਕੋਈ ਪੰਦਰਾਂ ਸੌ ਨਹੀਂ, ਸਿਰਫ ਰੇਟ ਮਿਲ ਜਾਣਾ ਇੱਦਾਂ ਸੂਟ ਤੁਹਾਨੂੰ ਸਾਢੇ ਸੱਤ ਸੌ, ਅੱਠ ਸੌ ਦੀ ਰੇਂਜ 'ਚ।
ਹਾਂਜੀ। ਲਓ ਜੀ, ਸਾਢੇ ਸੱਤ ਸੌ ਅੱਠ ਸੌ।
ਪੂਰੇ ਹੈਵੀ ਭਾਜੀ ਬਰਬਰੀਆਂ ਦੇ ਉੱਤੇ ਕੱਪੜੇ ਆ।
ਓਕੇ।
ਇਹ ਦੇਖੋ ਜੀ, ਜਾਮ ਕੋਟਨ ਦਾ ਸੂਟ, ਬੁਟੀਕ ਸਟਾਈਲ ਸੂਟ ਭਾਜੀ, ਪੰਦਰਾਂ ਸੌ, ਸੋਲਾਂ ਸੌ ਇੱਦਾਂ ਵਿਕਦਾ ਜੀ।
ਹਾਂਜੀ ਹਾਂਜੀ।
ਆਪਾਂ ਰੇਟ ਦੇ ਦੇਣਾ ਤਾਂ ਸਿਰਫ ਸਾਢੇ ਅੱਠ ਸੌ ਰੁਪਏ।
ਲਓ ਜੀ, ਸਭ ਸਾਢੇ ਅੱਠ ਸੌ ਦਾ।
ਇਹ ਦੇਖੋ ਭਾਜੀ, ਕਰਸ਼ ਦੇ ਹੈਵੀ ਸੂਟ ਜਿਹੜੇ ਤਿੰਨ ਤਿੰਨ ਹਜ਼ਾਰ ਦੇ ਵਿਕਦੇ ਭਾਜੀ, ਪੂਰੇ ਹੈਵੀ ਦੁਪੱਟੇ ਦੇ ਨਾਲ, ਨਾਲ ਕਰਸ਼ ਦਾ ਦੁਪੱਟਾ ਸੱਤ ਸੌ ਪੰਜਾਹ ਰੁਪਏ ਦਾ ਭਾਜੀ, ਪੂਰੇ ਹੈਵੀ ਦੁਪੱਟੇ ਨਾਲ।
ਹਾਂਜੀ।
ਭਾਈ ਚੈੱਕ ਕਰੋ ਦੁਪੱਟਾ ਵੀ, ਪੂਰੇ ਫੈਂਸੀ ਬਰਬਰੀ ਫੈਂਸੀ ਦੁਪੱਟੇ ਸ਼ਿਮਰ ਦੇ।
ਲਓ ਜੀ, ਸੱਤ ਸੌ ਪੰਜਾਹ ਦਾ। ਠੀਕ ਆ। ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ। ਹਾਂਜੀ।
ਪਾਕਿਸਤਾਨੀ ਸੂਟ ਭਾਈ ਚੈੱਕ ਕਰੋ, ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ ਵੇਚਦੇ ਭਾਈ ਰਾਜਾ ਰਾਣੀ ਵਾਲੇ ਸੂਟ।
ਹਾਂਜੀ। ਓਕੇ।
ਆਪਾਂ ਇੱਦਾਂ ਦੇ ਸੂਟ ਸੱਤ ਅੱਠ ਸੌ ਦੀ ਰੇਂਜ 'ਚ ਦੇ ਦੇਣੇ ਭਾਜੀ, ਪਿਓਰ ਦੇ ਫੈਂਸੀ ਸੂਟ।
ਠੀਕ ਆ ਜੀ।
ਇਹ ਦੇਖੋ ਬ੍ਰਾਈਡਲ ਸੂਟ ਭਾਜੀ, ਚੈੱਕ ਕਰੋ, ਇਹ 'ਚ ਪੰਦਰਾਂ ਪੰਦਰਾਂ ਰੰਗ ਹੈਗੇ ਆ, ਪੂਰੇ ਹੈਵੀ ਦੁਪੱਟਿਆਂ ਨਾਲ, ਜਿਹੜੇ ਪੱਚੀ ਪੱਚੀ ਸੌ ਡੰਮੀਆਂ ਦੇ ਲਾ ਕੇ ਵੇਚਦੇ ਭਾਜੀ।
ਲਓ ਜੀ। ਹਾਂਜੀ।
ਆਪਾਂ ਅੱਧੇ ਤੋਂ ਵੀ ਅੱਧੇ ਰੇਟ ਦੇ ਵਿੱਚ ਕੱਪੜਾ ਦੇ ਦੇਣਾ ਜੀ। ਇੱਦਾਂ ਦੇ ਸੂਟ ਤੁਹਾਨੂੰ ਰੇਟ ਦੇ ਦੇਣੇ ਆ, ਕੋਈ ਪੱਚੀ ਸੌ, ਦੋ ਹਜ਼ਾਰ ਨਹੀਂ, ਸਿਰਫ ਸੱਤ ਅੱਠ ਸੌ ਦੀ ਰੇਂਜ 'ਚ ਭਾਜੀ।
ਹਾਂਜੀ। ਠੀਕ ਆ ਜੀ।
ਹੈਲੋ, ਪੂਰੇ ਹੈਵੀ ਸੂਟ, ਹੈਂਡ ਵਰਕ ਦੇ ਸੂਟ ਭਾਜੀ ਚੈੱਕ ਕਰੋ, ਜਿਹੜੇ ਪੰਜ ਪੰਜ ਛੇ ਛੇ ਹਜ਼ਾਰ ਦੇ ਵਿਕਦੇ ਆ।
ਹਾਂਜੀ। ਹਾਂਜੀ।
ਬ੍ਰਾਈਡਲ ਸੂਟ ਨਾਲ ਦੁਪੱਟੇ ਵੀ ਹੈਵੀ।
ਲਓ ਵੀ।
ਆਪਾਂ ਇੱਦਾਂ ਸੂਟ ਪੰਦਰਾਂ ਸੌ, ਦੋ ਹਜ਼ਾਰ ਤੋਂ ਸਟਾਰਟ ਕਰਦੇ ਨੇ ਭਾਜੀ, ਪੂਰੇ ਹੈਵੀ ਲਖਨਊ ਦੇ, ਪੂਰੇ ਹੈਂਡ ਵਰਕ ਦੇ ਕੰਮ ਹੋਣਗੇ ਭਾਜੀ।
ਲਓ ਵੀ, ਜੇ ਵਿਆਹ ਸ਼ਾਦੀ ਵਾਲੇ ਇਕੱਠਾ ਕੱਪੜਾ ਲੈਣਾ ਨਾ, ਤੁਹਾਨੂੰ ਇੱਦਾਂ ਦੇ ਸੂਟ ਪੰਦਰਾਂ ਸੌ ਦੋ ਹਜ਼ਾਰ ਰੁਪਏ ਕਹਿੰਦਾ ਸਟਾਰਟ ਹੋ ਜਾਣੇ ਆ। ਤੇ ਆਹ ਦੇਖੋ ਇੱਧਰ ਨਾ ਕਲੈਕਸ਼ਨ ਬਹੁਤ ਆ।
ਦੇਖੋ ਭਾਜੀ ਸੂਟ,
ਹਾਂਜੀ।
ਆਈਟਮਾਂ ਚੈੱਕ ਕਰੋ ਭਾਈ, ਪੰਜ ਪੰਜ ਛੇ ਛੇ ਹਜ਼ਾਰ ਦੇ ਸੂਟ ਵਿਕਦੇ, ਅਸੀਂ ਅੱਧ ਤੋਂ ਵੀ ਅੱਧ ਥੱਲੇ ਰੇਟਾਂ 'ਚ ਦੇਣੇ ਆ। ਦੇਖੋ ਪੈਂ ਪੰਤਾਲੀ ਸੌ ਪਚਾਨਵੇਂ ਵਾਲਾ ਸੂਟ ਭਾਜੀ ਚੈੱਕ ਕਰੋ, ਪੂਰਾ ਹੈਂਡ ਵਰਕ ਦਾ ਸੂਟ, ਨਾਲ ਪੂਰਾ ਹੈਵੀ ਦੁਪੱਟਾ ਸ਼ਿਮਰ ਦੇ ਉੱਤੇ, ਬਰਬਰੀ ਸ਼ਿਮਰ ਦੇ ਉੱਤੇ ਭਾਜੀ।
ਹਾਂਜੀ।
ਪੰਤਾਲੀ ਸੌ ਪਚਾਨਵੇਂ ਵਾਲਾ ਸੂਟ ਇਹ ਸੱਚੀਦਾਨੰਦ ਸਿਲਕ ਸਟੋਰ ਤੇ ਮਿਲਣਾ ਸਾਢੇ ਬਾਰਾਂ ਸੌ ਦਾ ਸੂਟ ਭਾਜੀ।
ਲਓ ਜੀ, ਸਾਢੇ ਬਾਰਾਂ ਸੌ ਦਾ।
ਅੱਧੇ ਤੋਂ ਵੀ ਅੱਧਾ ਫਾਇਦਾ ਹੋਣਾ ਭਾਈ ਸੱਚੀਦਾਨੰਦ ਸਿਲਕ ਸਟੋਰ ਤੇ। ਅਗਰ ਤੁਸੀਂ ਸੇਲ ਵੀ ਕਰਨਾ, ਇਹਨੂੰ ਦੋ ਹਜ਼ਾਰ ਦਾ ਸੇਲ ਕਰ ਸਕਦੇ ਹੋ।
ਠੀਕ ਆ ਜੀ। ਓਕੇ।
ਵੀਡੀਓ ਸ਼ੇਅਰ ਕਰੀ ਚੱਲਿਓ, ਇਹੋ ਜਿਹੀ ਆਈਟਮਾਂ ਬਹੁਤ ਮਿਲ ਜਾਣੀਆਂ ਤੁਹਾਨੂੰ। ਇਹ ਦੇਖੋ ਔਰਗੈਂਜ਼ਾ ਦੇ ਉੱਤੇ ਹੈਂਡ ਵਰਕ ਦਾ ਸੂਟ ਭਾਜੀ, ਚੈੱਕ ਕਰੋ ਆਰਟੀਕਲ।
ਲਓ ਜੀ।
ਕੋਈ ਵੇਚਦਾ ਪਚਵੰਜਾ ਸੌ, ਕੋਈ ਵੇਚਦਾ ਛੇ ਹਜ਼ਾਰ ਭਾਜੀ, ਹੈਂਡ ਵਰਕ ਦੇ ਸੂਟ ਲਖਨਊ ਦੇ ਉੱਤੇ, ਸਾਰਾ ਹੈਂਡ ਵਰਕ ਦਾ ਕੰਮ ਤਿਆਰ ਹੁੰਦਾ ਹੈ।
ਓਕੇ।
ਆਪਾਂ ਇੱਦਾਂ ਦੇ ਸੂਟ ਭਾਜੀ ਦੋ ਹਜ਼ਾਰ, ਪੱਚੀ ਸੌ ਚ ਦੇ ਦੇਣੇ, ਜਿਹੜੇ ਬਾਜ਼ਾਰ 'ਚ ਛੇ ਛੇ ਹਜ਼ਾਰ ਦੇ ਵਿਕਦੇ ਪਏ ਆ।
ਠੀਕ ਆ ਜੀ। ਠੀਕ ਆ ਜੀ।
ਇਹ ਦੇਖੋ ਭਾਜੀ, ਡਿਜ਼ਾਈਨਰ ਆਰਟੀਕਲ ਚੈੱਕ ਕਰੋ, ਪੂਰਾ ਫੈਂਸੀ ਸ਼ਿਮਰ ਦਾ ਸੂਟ ਹੈ ਭਾਜੀ, ਪੈਂਤੀ ਸੌ, ਛੱਤੀ ਸੌ ਇੱਦਾਂ ਵਿਕਦਾ ਭਾਜੀ ਸੂਟ, ਲੇਕਿਨ ਸਾਡਾ ਸੱਚੀਦਾਨੰਦ ਸਿਲਕ ਸਟੋਰ ਦਾ ਰੇਟ ਹੈ ਬਾਰਾਂ ਤੇਰਾਂ ਸੌ ਦੀ ਰੇਂਜ 'ਚ।
ਹਾਂਜੀ ਹਾਂਜੀ। ਲਓ ਜੀ। ਠੀਕ ਆ ਜੀ।
ਚੈੱਕ ਕਰੋ ਭਾਜੀ, ਡਿਜ਼ਾਈਨਰ ਆਰਟੀਕਲ ਦੇਖੋ। ਗਰਲਿਸ਼ ਆਈਟਮਾਂ ਵੀ ਸਾਡੇ ਕੋਲ ਸਾਰੀਆਂ ਮਿਲ ਜਾਣਗੀਆਂ ਤੁਹਾਨੂੰ, ਬੁਟੀਕ ਸਟਾਈਲ ਸੂਟ ਵੀ ਸਾਰੇ ਮਿਲ ਜਾਣਗੇ।
ਓਕੇ।
ਇਹ ਦੇਖੋ ਰੋਮਨ ਦੇ ਉੱਤੇ ਸੂਟ, ਨਾਲ ਦੁਪੱਟੇ ਵੀ ਸੋਹਣੇ, ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੂਟ ਭਾਜੀ ਬਾਜ਼ਾਰਾਂ 'ਚ ਵਿਕਦੇ ਇੱਦਾਂ ਸੂਟ, ਲੇਕਿਨ ਸਾਡਾ ਰੇਟ ਘੱਟ ਹੀ ਹੈ ਜੀ, ਹਜ਼ਾਰ ਦੇ ਅੰਦਰ ਅੰਦਰ।
ਲਓ ਜੀ। ਓਕੇ।
ਲਓ ਜੀ, ਕਰੇਪ ਦੇ ਉੱਤੇ ਸੂਟ, ਬੁਟੀਕ ਵਾਲੇ ਸੂਟ ਚੈੱਕ ਕਰੋ।
ਲਓ ਜੀ।
ਬੁਟੀਕਾਂ ਵਾਲੇ ਸੂਟ ਨਾਲ ਮਸਲੀਨ ਦੇ ਦੁਪੱਟੇ ਸਾਢੇ ਅੱਠ ਸੌ, ਸਾਢੇ ਸੱਤ ਸੌ ਦੀ ਰੇਂਜ 'ਚ ਭਾਜੀ ਇੱਦਾਂ ਦੇ ਸੂਟ ਮਿਲਣਗੇ ਤੁਹਾਨੂੰ।
ਹਾਂਜੀ ਹਾਂਜੀ। ਓਕੇ ਓਕੇ
ਇਹਦਾ ਰੇਟ ਮਿਲਣਾ ਸਿਰਫ ਛੇ ਸੌ ਪੰਜਾਹ ਰੁਪਏ ਦਾ ਭਾਜੀ।
ਲਓ ਜੀ, ਛੇ ਸੌ ਪੰਜਾਹ ਰੁਪਏ।
ਕਰੇਪ ਦਾ ਸੂਟ ਭਾਜੀ, ਨਾਲ ਪਿਓਰ ਕਰੇਪ ਦੇ ਉੱਤੇ ਬੁਟੀਕ ਵਾਲਾ ਸੂਟ, ਨਾਲ ਦੁਪੱਟਾ ਵੀ ਹੈ, ਛੇ ਸੌ ਪੰਜਾਹ ਰੁਪਏ ਦਾ ਸੂਟ ਭਾਜੀ।
ਠੀਕ ਆ ਜੀ। ਓਕੇ ਜੀ।
ਪੰਦਰਾਂ ਸੌ ਪਚਾਨਵੇਂ ਵਾਲਾ ਸੂਟ। ਇਹ ਲਓ, ਡਿਜ਼ਾਈਨਰ ਆਰਟੀਕਲ ਚੱਕੋ। ਇਹ ਦੇਖੋ ਆਰਟੀਕਲ, ਬਹੁਤ ਹੀ ਸੋਹਣੇ ਆਰਟੀਕਲ ਹੈ ਬੁਟੀਕਾਂ ਵਾਲੇ ਭਾਜੀ।
ਲ- ਹਾਂਜੀ ਹਾਂਜੀ।
ਚੰਡੀਗੜ੍ਹ, ਹਿਮਾਚਲ, ਹਰਿਆਣਾ ਸਾਰੇ ਟੇਸਟ ਮਿਲ ਜਾਣੇ ਤੁਹਾਨੂੰ। ਇੱਦਾਂ ਦੇ ਸੂਟ ਵੀ ਤੁਹਾਨੂੰ ਬਹੁਤ ਹੀ ਘੱਟ ਰੇਟ 'ਚ ਮਿਲ ਜਾਣੇ, ਦੁਪੱਟੇ ਵੀ ਨਾਲ ਫੈਂਸੀ ਹੋਣਗੇ।
ਠੀਕ ਆ ਜੀ। ਲਓ ਜੀ, ਕਲੈਕਸ਼ਨ ਬਹੁਤ ਆ ਨਾ।
ਇਹ ਦੇਖੋ, ਚੀਜ਼ਾਂ ਚੈੱਕ ਕਰੋ ਭਾਜੀ, ਬਹੁਤ ਵੈਰਾਈਟੀ ਆਈ ਹੋਈ ਹੈ, ਬਹੁਤ ਆਈਟਮਾਂ ਆਈਆਂ ਹੋਈਆਂ ਸੱਚੀਦਾਨੰਦ ਸਿਲਕ ਸਟੋਰ ਤੇ।
ਹਾਂਜੀ।
ਇਹ ਦੇਖੋ, ਪੰਜ ਪੰਜ ਛੇ ਛੇ ਹਜ਼ਾਰ ਦੇ ਹੈਂਡ ਵਾਲੇ ਸੂਟ ਭਾਜੀ ਬਹੁਤ ਹੀ ਘੱਟ ਰੇਟ 'ਚ ਮਿਲ ਜਾਣਗੇ ਤੁਹਾਨੂੰ।
ਲ-
ਇੱਦਾਂ ਦੇ ਸੂਟ ਸਿਰਫ ਦੋ ਹਜ਼ਾਰ ਪੱਚੀ ਸੌ ਦੇ ਅੰਦਰ, ਪੂਰੇ ਹੈਂਡ ਵਰਕ ਦੇ ਸੂਟ।
ਓਕੇ ਜੀ। ਠੀਕ ਆ ਜੀ।
ਇਹ ਦੇਖੋ,
ਲਓ ਜੀ।
ਪਿਓਰ ਹੈਵੀ ਸੂਟ ਨਾਲ ਡਿਜੀਟਲ ਦੁਪੱਟਾ, ਪਾਰਟੀ ਵੇਅਰ ਸੂਟ ਹੈ ਭਾਜੀ ਇਹ, ਮਾਡਲ ਵਾਲੇ ਸੂਟ ਜਿਹੜਾ ਅੱਠ ਅੱਠ ਨੌ ਨੌ ਹਜ਼ਾਰ ਦੇ ਵਿਕਦੇ ਭਾਜੀ ਸੂਟ, ਲੇਕਿਨ ਆਪਾਂ ਰੇਟ ਦੇ ਦੇਣਾ ਸਿਰਫ ਇਹਦਾ ਅਠਾਰਾਂ ਸੌ ਪੰਜਾਹ ਰੁਪਏ ਦਾ ਸੂਟ।
ਓਕੇ ਓਕੇ ਠੀਕ ਆ ਜੀ।
ਦੇਖੋ ਭਾਈ, ਆਈਟਮਾਂ ਚੈੱਕ ਕਰੋ, ਡਿਜ਼ਾਈਨਿੰਗ ਨਹੀਂ ਖਤਮ ਹੋਣੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਭਾਵੇਂ ਜਿਹੜੀ ਮਰਜ਼ੀ ਵੈਰਾਈਟੀ ਲੈ ਲਓ।
ਹਾਂਜੀ ਹਾਂਜੀ।
ਇਹ ਦੇਖੋ ਭਾਜੀ, ਚੈੱਕ ਕਰੋ ਆਰਟੀਕਲ, ਪੰਜ ਪੰਜ ਛੇ ਛੇ ਹਜ਼ਾਰ ਦੇ ਸੂਟ ਹਜ਼ਾਰ ਪੰਦਰਾਂ ਸੌ ਤੁਹਾਨੂੰ ਮਿਲ ਜਾਣੇ ਬ੍ਰਾਈਡਲ ਆਰਟੀਕਲ।
ਲਓ ਲਓ ਜੀ।
ਇਹ ਦੇਖੋ, ਬੁਟੀਕ ਵਾਲੇ ਸੂਟ ਪੈਂਤੀ ਸੌ ਪਚਾਨਵੇਂ ਵਾਲਾ ਔਰਗੈਂਜ਼ਾ ਦਾ ਸੂਟ ਭਾਜੀ ਨੌ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਭਾਜੀ।
ਠੀਕ ਆ ਜੀ।
ਇੰਨਾ ਫਰਕ ਮਿਲਣਾ ਤੁਹਾਨੂੰ ਸੱਚੀਦਾਨੰਦ ਸਿਲਕ ਸਟੋਰ ਤੇ ਭਾਜੀ, ਬਹੁਤ ਹੀ।
ਲਓ ਜੀ, ਹੁਣ ਆਪਾਂ ਆ ਗਏ ਬ੍ਰਾਈਡਲ ਸੈਕਸ਼ਨ 'ਚ ਜੀ।
ਹਾਂਜੀ ਸਰ, ਹੁਣ ਬ੍ਰਾਈਡਲ ਸੈਕਸ਼ਨ ਤੇ ਤੁਹਾਨੂੰ ਸਾਰੇ ਜਿਨ੍ਹਾਂ ਨੇ ਦਾਜ ਵਧੀਆ ਵਾਸਤੇ ਵਧੀਆ ਵਧੀਆ ਆਈਡੀ ਬਣਾਉਣੀ ਹੈ, ਜਿਹੜੀ ਬਾਜ਼ਾਰ 'ਚ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਵਿਕਦੇ ਆ, ਸਾਡੇ ਕੋਲ ਉੱਦਾਂ ਦੀ ਵੈਰਾਈਟੀਆਂ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਸਟਾਰਟ ਹੋ ਜਾਣੀਆਂ।
ਓਕੇ। ਠੀਕ ਆ ਜੀ।
ਇਹ ਦੇਖੋ ਜੀ, ਇੱਦਾਂ ਦੇ ਸੂਟ ਜਿਵੇਂ ਬਾਜ਼ਾਰ 'ਚ ਵਿਕਦਾ ਅੱਠ ਅੱਠ ਹਜ਼ਾਰ ਦੇ ਸੂਟ, ਪਾਕਿਸਤਾਨੀ ਸੂਟ ਵੀ ਔਰਗੈਂਜ਼ਾ ਦੇ ਉੱਤੇ ਪਿਓਰ ਦਾ ਦੁਪੱਟਾ, ਆਪਾਂ ਇੱਦਾਂ ਦੇ ਸੂਟ ਪੰਦਰਾਂ ਸੌ ਦੀ ਰੇਂਜ 'ਚ ਸ਼ੁਰੂ ਕਰ ਦੇਣੇ।
ਹਾਂਜੀ। ਓਕੇ। ਲਓ ਜੀ, ਪੰਦਰਾਂ ਸੌ।
ਆਰਟੀਕਲ ਚੈੱਕ ਕਰੋ, ਪੂਰੇ ਹੈਵੀ ਸੂਟ ਭਾਜੀ, ਪੂਰੇ ਲਖਨਊ ਦੇ ਸੂਟ, ਹੈਂਡ ਵਰਕ ਕੀਤਾ ਸਾਰਾ ਭਾਜੀ, ਇਹ ਪਿਓਰ ਦੇ ਸੂਟ ਹੈਗੇ ਨੇ, ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਵਿਕਦੇ, ਆਪਾਂ ਇਹਨਾਂ 'ਚ ਤਿੰਨ ਸੂਟ ਦੇ ਦੇਣੇ ਭਾਜੀ।
ਹਾਂਜੀ। ਲਓ ਵੀ ਹੈਂਡ ਵਰਕ। ਓਕੇ।
ਤੁਸੀਂ ਹਿਸਾਬ ਲਾ ਲਓ ਕਿਸ ਰੇਟਾਂ 'ਚ ਕੱਪੜਾ ਮਿਲਣਾ ਤੁਹਾਨੂੰ ਇੱਥੇ, ਫਾਇਦਾ ਹੋਏਗਾ।
ਲਓ ਜੀ।
ਵਿਆਹ ਸ਼ਾਦੀਆਂ ਵਾਸਤੇ ਲੈਣੇ ਆ ਨਾ ਕੱਪੜੇ, ਇਹ ਮੋਡਲ ਵਾਲੇ ਸੂਟ ਆ ਭਾਜੀ, ਸਾਰੇ ਹੀ ਸਾਰੇ ਹੈਵੀ ਹੈਂਡ ਵਰਕ ਵਾਲੇ ਵਿਆਹ ਸ਼ਾਦੀਆਂ ਵਾਲੇ ਸੂਟ ਨੇ ਭਾਜੀ, ਜਿਹੜੇ ਹੈਂਡ ਵਰਕ ਕੀਤਾ ਹੁੰਦਾ ਲਖਨਊ ਤੋਂ, ਮਹੀਨੇ ਬਾਅਦ ਕਾਰੀਗਰ ਇੱਕ ਸੂਟ ਤਿਆਰ ਕਰਾਉਂਦਾ।
ਹਾਂਜੀ ਹਾਂਜੀ। ਓਕੇ ਓਕੇ।
ਆਪਾਂ ਇੱਦਾਂ ਦੇ ਸੂਟ ਤੁਹਾਨੂੰ ਭਾਜੀ ਦੋ ਹਜ਼ਾਰ ਪੱਚੀ ਤੋਂ ਸਟਾਰਟ ਕਰ ਦੇਣੇ।
ਠੀਕ ਆ।
ਇਹ ਦੇਖੋ, ਇਹ ਦੇਖੋ ਲਖਨਊ ਦਾ ਸੂਟ ਪਚੱਤਰ ਸੌ ਪਚਾਨਵੇਂ ਵਾਲਾ ਸੂਟ ਭਾਜੀ, ਪੱਚੀ ਸੌ ਦੀ ਰੇਂਜ, ਪੂਰਾ ਹੈਵੀ ਦੁਪੱਟਾ ਨਾਲ ਭਾਈ, ਚੈੱਕ ਕਰੋ, ਪੂਰਾ ਹੈਵੀ ਹੈਂਡ ਵਰਕ ਦਾ ਕੰਮ ਆ ਭਾਜੀ।
ਲਓ ਜੀ, ਦੋ ਹਜ਼ਾਰ ਪੱਚੀ ਸੌ ਤੋਂ ਸਟਾਰਟ ਹੋ ਜਾਣੇ ਇੱਧਰ ਹੈਂਡ ਵਰਕ ਦੇ। ਹੈਂਡ ਵਰਕ ਦੇਖੋ ਨਾ। ਓਕੇ। ਠੀਕ ਆ ਜੀ।
ਚੈੱਕ ਕਰੀ ਚਲੋ ਭਾਈ, ਡਿਜ਼ਾਈਨਿੰਗ ਦੇਖੋ, ਸਾਰੇ ਕਲਰ, ਸਾਰੇ ਡਿਜ਼ਾਈਨਰ ਸੂਟ ਮਿਲਨੇ ਆ।
ਹਾਂਜੀ ਹਾਂਜੀ।
ਅੱਠ ਅੱਠ ਨੌ ਨੌ ਹਜ਼ਾਰ ਦੇ ਸੂਟ ਆਪਾਂ ਇਹਨਾਂ 'ਚ ਤਿੰਨ ਦੇ ਦੇਣੇ ਆ, ਬਸ ਹਿਸਾਬ ਲਾ ਲਓ।
ਓਕੇ।
ਚੈੱਕ ਕਰੀ ਜੋ, ਪਿਓਰ ਦਾ ਸੂਟ, ਲਖਨਊ ਦਾ ਕੰਮ ਭਾਜੀ। ਇਹ ਦੇਖੋ, ਪੂਰਾ ਹੈਂਡ ਵਰਕ ਦਾ ਸੂਟ ਭਾਜੀ, ਪੂਰਾ ਹੈਂਡ ਵਰਕ ਸੂਟ, ਪੂਰਾ ਪਚਾਸੀ ਸੌ ਦਾ ਸੂਟ ਹੈ ਭਾਜੀ, ਲਖਨਊ ਦਾ ਸੂਟ। ਆਪਾਂ ਰੇਟ ਦੇ ਦੇਣਾ ਇਹਦਾ ਸਿਰਫ ਪੱਚੀ ਸੌ, ਤਿੰਨ ਹਜ਼ਾਰ ਦੇ ਅੰਦਰ ਅੰਦਰ।
ਲਓ ਜੀ, ਪੱਚੀ ਸੌ ਤਿੰਨ।
ਪੂਰਾ ਹੈਵੀ ਸੂਟ ਭਾਜੀ। ਇਹ ਦੇਖੋ, ਪੂਰਾ ਜਰਕਨ ਦਾ ਕੰਮ, ਨਾਲੇ ਪੂਰਾ ਹੈਵੀ ਦੁਪੱਟਾ, ਸਾਢੇ ਬਾਰਾਂ ਸੌ ਦੀ ਰੇਂਜ ਭਾਜੀ, ਜਿਹੜਾ ਬਾਜ਼ਾਰ 'ਚ ਅੱਠ ਅੱਠ ਹਜ਼ਾਰ ਦਾ ਵਿਕਦਾ।
ਓਕੇ। ਲਓ ਜੀ, ਸਾਢੇ ਬਾਰਾਂ ਸੌ। ਠੀਕ ਆ ਜੀ।
ਚੈੱਕ ਕਰੋ ਭਾਜੀ, ਪੂਰੇ ਪਿਓਰ ਦੇ ਹੈਂਡ ਵਰਕ ਬੁਟੀਕ ਵਾਲੇ ਸੂਟ, ਮਤਲਬ ਆਰਟੀਕਲ ਤੁਹਾਨੂੰ ਵਿਆਹ ਸ਼ਾਦੀਆਂ ਵਾਸਤੇ ਪੂਰੇ ਵਧੀਆ ਮਿਲ ਜਾਣਗੇ ਇੱਥੇ ਸੱਚੀਦਾਨੰਦ, ਉਹ ਵੀ ਰੇਟ ਘੱਟੋ ਘੱਟ ਰੇਟ।
ਹਾਂਜੀ। ਠੀਕ ਹੈ। ਓਕੇ।
ਫਾਇਦਾ ਬਾਜ਼ਾਰ ਨਾਲ ਫਾਇਦਾ ਹੋਏਗਾ ਤਾਂ ਹੀ ਤੁਸੀਂ ਬਾਰ ਬਾਰ ਮੇਰੇ ਭੈਣ ਭਰਾ ਵਿਜ਼ਿਟ ਕਰਨਗੇ ਇੱਥੇ, ਕਿਉਂਕਿ ਇੱਥੇ ਘੱਟੋ ਘੱਟ ਰੇਟ ਮਿਲਣਾ ਤੁਹਾਨੂੰ ਸੱਚੀਦਾਨੰਦ ਸਿਲਕ ਸਟੋਰ ਤੇ।
ਹਾਂਜੀ। ਤੇ ਹਾਂਜੀ, ਇਹ ਤਾਂ ਹੈ ਜੀ।
ਇਹ ਦੇਖੋ, ਹਜ਼ਾਰ ਪੰਦਰਾਂ ਸੌ ਦੇ ਅੰਦਰ ਅੰਦਰ ਸੂਟ ਭਾਜੀ, ਜਿਹੜਾ ਪੰਜ ਪੰਜ ਹਜ਼ਾਰ ਦੇ ਵਿਕਦੇ ਨੇ।
ਹਾਂਜੀ।
ਇਸ ਤੋਂ ਇਲਾਵਾ ਤੁਹਾਨੂੰ ਦੇਖੋ ਜੀ, ਇੱਦਾਂ ਦੇ ਬੁਟੀਕ ਵਾਲੇ ਸੂਟ ਲੈਣੇ ਆ, ਬਹੁਤ ਵੈਰਾਈਟੀ ਭਾਜੀ, ਵਿਜ਼ਿਟ ਕਰੋ ਸ਼ਾਪ ਤੇ।
ਲਓ ਜੀ। ਓਕੇ।
ਵਿਆਹ 'ਚ ਇਹਨਾਂ ਦੇ ਘਰ ਵਿਆਹ ਸ਼ਾਦੀਆਂ ਜਾਂ ਸ਼ੇਅਰ ਕਰੋ ਵੀਡੀਓ, ਉਹਨਾਂ ਨੂੰ ਵੀ ਬਹੁਤ ਫਾਇਦੇ ਨਾਲ ਕੱਪੜਾ ਮਿਲਣਾ ਜੀ ਉਹਨਾਂ ਨੂੰ ਵੀ ਨਾਲ ਨਾਲ।
ਲਓ ਜੀ,
ਇਹ ਦੇਖੋ, ਆਰਟੀਕਲ ਚੈੱਕ ਕਰੋ। ਹਰ ਤਰ੍ਹਾਂ ਦੇ ਵਿਸਕੋਸ, ਔਰਗੈਂਜ਼ਾ, ਸ਼ਿਮਰ, ਹਰ ਤਰ੍ਹਾਂ ਦੇ ਪ੍ਰੀਮੀਅਮ ਕੁਆਲਿਟੀਆਂ ਤੁਹਾਨੂੰ ਮਿਲਣਗੀਆਂ ਸੱਚੀਦਾਨੰਦ ਸਿਲਕ ਸਟੋਰ ਤੇ।
ਲਓ ਜੀ, ਠੀਕ ਆ ਜੀ।
ਇਹ ਦੇਖੋ ਆਰਟੀਕਲ ਪਾਕਿਸਤਾਨੀ, ਇਹ ਦੇਖੋ ਰਾਜਾ ਰਾਣੀ ਵਾਲੇ ਡਿਜ਼ਾਈਨ, ਸੱਤ ਅੱਠ ਸੌ ਤੋਂ ਸਟਾਰਟ ਭਾਜੀ ਇੱਦਾਂ ਦੀ ਆਈਟਮਾਂ ਪਿਓਰ ਦੇ ਦੁਪੱਟਿਆਂ ਨਾਲ।
ਲਓ ਜੀ, ਪਾਕਿਸਤਾਨੀ। ਓਕੇ ਓਕੇ।
ਮਤਲਬ ਕਿ ਆਈਟਮਾਂ ਸਾਡੇ ਕੋਲ ਸਾਰੀਆਂ ਮਿਲ ਜਾਣਗੀਆਂ, ਦੋ ਸੌ ਢਾਈ ਸੌ ਤੋਂ ਸਟਾਰਟ ਹੋ ਕੇ ਪ੍ਰੀਮੀਅਮ ਕੁਆਲਿਟੀ ਹੈਗੀ ਹੈ, ਦਸ ਪੰਦਰਾਂ ਹਜ਼ਾਰ ਤੱਕ ਦੀ ਵੈਰਾਈਟੀ ਪਈ ਹੈ।
ਹਾਂਜੀ,
ਅੱਧੇ ਰੇਟ 'ਚ ਕੱਪੜਾ ਮਿਲਣਾ ਸੱਚੀਦਾਨੰਦ ਤੇ।
ਠੀਕ ਆ ਜੀ। ਐਡਰੈਸ ਬੋਲ ਦਿਓ ਇੱਕ ਵਾਰ ਆਪਣਾ ਜੀ।
ਲੁਧਿਆਣਾ ਫੀਲਡਗੰਜ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਸੱਚੀਦਾਨੰਦ ਸਿਲਕ ਸਟੋਰ ਦੇ ਨਾਂ ਤੇ।
ਓਕੇ ਜੀ, ਲਓ,
ਨਹੀਂ ਸਮਝ ਲੱਗਦੀ ਤਾਂ ਨੰਬਰ ਸਕਰੀਨ ਤੇ ਦਿੱਤਾ ਹੋਏਗਾ, ਉੱਥੇ ਕਾਲ ਵੀ ਕਰ ਸਕਦੇ ਹੋ।
ਓਕੇ,
ਇਹ ਕਰਵਾ ਚੌਥ ਦੀ ਸਪੈਸ਼ਲ ਆਫਰ ਵਾਲੀ ਵੈਰਾਈਟੀ ਹੈ ਭਾਜੀ।
ਠੀਕ ਆ ਜੀ।
ਜਿਨ੍ਹਾਂ ਨੇ ਦਾਜ ਵਰੀ ਉਸੇ ਲੈਣਾ ਹੈ ਜਾਂ ਜਿਹੜੇ ਮੇਰੇ ਭੈਣ ਨੇ ਕੰਮ ਸ਼ੁਰੂ ਕਰਨਾ ਹੈ, ਜ਼ਰੂਰ ਸਾਡੇ ਕੋਲ ਵਿਜ਼ਿਟ ਕਰੋ, ਬਹੁਤ ਫਾਇਦਾ ਕਰਾ ਦਾਂਗੇ ਆਪਣੇ ਭੈਣ ਭਰਾਵਾਂ ਦਾ।
ਓਕੇ, ਠੀਕ ਆ ਜੀ, ਓਕੇ ਜੀ।
ਧੰਨਵਾਦ ਜੀ।